ਵਿਜੀਲੈਂਸ ਬਿਊਰੋ ਦੇ ਐਸਐਸਪੀ ਰਵਿੰਦਰਪਾਲ ਸਿੰਘ ਸੰਧੂ ਨੇ ਦੱਸਿਆ ਕਿ ਜਗਨਦੀਪ ਸਿੰਘ ਢਿੱਲੋਂ ਖੁਰਾਕ ਅਤੇ ਸਿਵਲ ਸਪਲਾਈ ਵਿਭਾਗ 'ਚ ਝੋਨੇ ਦੀ ਢੋਆ ਢੁਆਈ ਦੇ ਟੈਂਡਰਾਂ ਨਾਲ ਸੰਬੰਧਿਤ ਘੁਟਾਲੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਇਸੇ ਸਬੰਧ 'ਚ ਉਕਤ ਮੁਲਜ਼ਮ ਸਮੇਤ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ ਹੋਰ ਮੁਲਜ਼ਮਾਂ ਖਿਲਾਫ ਵਿਜੀਲੈਂਸ ਬਿਊਰੋ ਦੇ ਥਾਣਾ ਲੁਧਿਆਣਾ ਰੇਂਜ ਵਿਖੇ ਆਈਪੀਸੀ ਦੀਆਂ ਧਾਰਾਵਾਂ 409, 467, 420 ਅਤੇ ਹੋਰ ਸੰਬੰਧਿਤ ਧਾਰਾਵਾਂ ਤੋਂ ਇਲਾਵਾ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀਆਂ ਧਾਰਾਵਾਂ 7 ਅਤੇ 8 ਤਹਿਤ ਐਫਆਈਆਰ ਨੰਬਰ 11 ਮਿਤੀ 16/8/2022 ਤਹਿਤ ਕੇਸ ਦਰਜ ਕੀਤਾ ਹੈ। ਉਹਨਾਂ ਕਿਹਾ ਕਿ ਢਿੱਲੋਂ ਨੇ ਪਹਿਲਾਂ 18/9/2023 ਨੂੰ ਹਾਈ ਕੋਰਟ ਤੋਂ ਅਗਾਊਂ ਜ਼ਮਾਨਤ ਹਾਸਲ ਕੀਤੀ, ਪਰ ਸੁਪਰੀਮ ਕੋਰਟ ਨੇ 16/7/2024 ਨੂੰ ਉਸ ਦੀ ਜ਼ਮਾਨਤ ਦੇ ਹੁਕਮ ਰੱਦ ਕਰ ਦਿੱਤੇ। ਉਦੋਂ ਤੋਂ ਹੀ ਢਿੱਲੋਂ ਡਿਊਟੀ ਤੋਂ ਗੈਰ ਹਾਜ਼ਰ ਸੀ। ਇਸ ਦੇ ਕਾਰਨ ਵਿਭਾਗ ਵੱਲੋਂ ਉਸ ਨੂੰ ਨੌਕਰੀ ਤੋਂ ਮੁਅੱਤਲ ਵੀ ਕੀਤਾ ਗਿਆ ਸੀ।
ਸਰ, ਇੱਕ ਗ੍ਰਿਫਤਾਰੀ ਹੋਰ ਹੋਈ ਹੈਗੀ ਹੈ ਘੁਟਾਲੇ ਮਾਮਲੇ ਦੇ ਵਿੱਚ। ਸੋ ਸਰ, ਕਿਸ ਦੀ ਗ੍ਰਿਫਤਾਰੀ ਹੋਈ ਹੈ ਤੇ ਕੀ ਕੁਝ ਕਾਰਵਾਈ ਹੈ, ਉਹਦੇ ਬਾਰੇ?
ਦੇਖੋ, ਫੂਡ ਐਂਡ ਸਿਵਲ ਸਪਲਾਈ the tender scam ਹੈਗਾ, ਇਹਦੇ ਵਿੱਚ ਟੋਟਲ 16 ਦੋਸ਼ੀ ਸੀਗੇ ਔਰ ਇੱਕ ਦੋਸ਼ੀ ਸਾਡਾ ਪੀਓ ਬਣ ਚੁੱਕਾ ਆਰ ਕੇ ਸਿੰਗਲਾ ਔਰ ਜਗਨਦੀਪ ਸਿੰਘ ਢਿੱਲੋਂ ਜਿਹੜਾ ਡੀਐਮ ਸੀਗਾ ਇਹ ਪਨਸਪ ਦੇ, ਇਹਨਾਂ ਦੀ ਬੇਲ ਸੈਸ਼ਨ ਇੱਥੋਂ ਰਿਜੈਕਟ ਹੋ ਗਈ ਸੀ। ਬਾਅਦ ਚੋਂ ਮਾਨਯੋਗ ਹਾਈ ਕੋਰਟ ਤੋਂ ਇਹਨਾਂ ਦੀ ਐਂਟੀਸਪੇਟਰੀ ਬੇਲ ਹੋ ਗਈ ਸੀਗੀ ਔਰ ਉਹ ਬੇਲ ਨੂੰ ਫਿਰ ਮਾਨਯੋਗ ਸੁਪਰੀਮ ਕੋਰਟ ਨੇ ਰਿਜੈਕਟ ਕਰਤਾ ਸੀਗਾ। 16/7/24 ਨੂੰ ਬੇਲ ਰਿਜੈਕਟ ਹੋਈ ਸੀ। ਉਸ ਤੋਂ ਬਾਅਦ ਗ੍ਰਿਫਤਾਰੀ ਦੀ ਕੋਸ਼ਿਸ਼ ਜਾਰੀ ਸੀ ਲਗਾਤਾਰ ਔਰ ਅੱਜ ਇਹਨਾਂ ਨੇ ਫਿਰ ਸਰੈਂਡਰ ਕੀਤਾ ਹੈਗਾ ਕੋਰਟ ਵਿੱਚ ਔਰ ਇਹਨਾਂ ਨੂੰ ਫਿਰ ਅਸੀਂ ਉੱਥੇ ਫਾਰਮਲੀ ਅਰੈਸਟ ਕਰ ਲਿਆ ਹੈਗਾ। ਅਰੈਸਟ ਕਰਨ ਤੋਂ ਬਾਅਦ ਇਹਦਾ ਕੋਰਟ ਨੇ ਇਹਨੂੰ ਫਿਰ ਜੁਡੀਸ਼ੀਅਲ ਭੇਜਤਾ ਹੈਗਾ। ਬਾਕੀ ਫਰਦਰ ਤਫਤੀਸ਼ ਕੰਪਲੀਟ ਕਰਕੇ ਜਲਦੀ ਚਲਾਨ ਅਦਾਲਤ ਵਿੱਚ ਦਿੱਤਾ ਜਾਵੇਗਾ।
ਸਰ, ਇਸ ਮਾਮਲੇ 'ਚ ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਹੁਣ ਤੱਕ ਕੀ ਕੁਝ ਖੁਲਾਸੇ ਹੋਏ ਨੇ, ਉਹਦੇ ਬਾਰੇ ਥੋੜ੍ਹਾ।
ਦੇਖੋ, ਤੁਹਾਨੂੰ ਪਹਿਲਾਂ ਦੱਸ ਚੁੱਕਾ, ਟੋਟਲ 16 ਦੋਸ਼ੀ ਨੇ। 14 ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀ, ਇੱਕ 15 ਹੋ ਗਏ ਨੇ। ਇੱਕ ਦੋਸ਼ੀ ਜਿਹੜੇ ਪੀਓ ਹੈ। ਬਾਕੀ ਫੂਡ ਸਕੈਮ ਜਿਹੜਾ ਹੈਗਾ ਤੁਹਾਡੇ ਧਿਆਨ 'ਚ ਹੀ ਹੈ। ਇਹਦੇ ਵਿੱਚ ਸਾਰਾ ਕੁਛ ਹੀ ਜੋ ਵੀ ਸਾਨੂੰ ਐਵੀਡੈਂਸ ਚਾਹੀਦੀ ਸੀ ਉਹ ਮਿਲ ਗਈ ਹੈ। ਬਾਕੀ ਤਫਤੀਸ਼ ਕਰਕੇ ਜਲਦੀ ਚਲਾਨ ਦੇ
ਸਰ, ਜਿਨ੍ਹਾਂ ਦੀ ਅੱਜ ਸਰੈਂਡਰ ਪਾਈ ਗਈ ਹੈ, ਜਿਨ੍ਹਾਂ ਨੇ ਕੀਤਾ ਹੈ, ਸੋ ਉਹਨਾਂ ਤੇ ਕੀ ਇਲਜ਼ਾਮ ਸੀਗੇ, ਕਿਸ ਮਾਮਲੇ 'ਚ ਲੋੜੀਂਦਾ ਸੀਗੇ, ਉਹਦੇ ਬਾਰੇ?
ਇਹ ਡਿਸਟ੍ਰਿਕਟ ਟੈਂਡਰ ਕਮੇਟੀ ਦੇ ਮੈਂਬਰ ਸੀਗੇ। ਉਹ ਗੱਡੀਆਂ ਵਗੈਰਾ ਦੀ ਵੈਰੀਫਿਕੇਸ਼ਨ ਉਹ ਵੀ ਥੋਰੋਲੀ ਨਹੀਂ ਕੀਤੀ, ਨੰਬਰ ਸਕੂਟਰਾਂ ਕਾਰਾਂ ਤੇ ਸੀਗੇ। ਬਾਕੀ ਹੋਰ ਵੀ ਆਬਜੈਕਸ਼ਨ ਸੀਗੇ, ਉਹ ਸਾਰੀ ਅਸੀਂ ਹੁਣ ਇਹਨਾਂ ਦੀ ਅਰੈਸਟ ਪਾ ਲਈ ਹੈ। ਬਾਕੀ ਚਲਾਨ ਅਸੀਂ ਅਦਾਲਤ ਵਿੱਚ ਦੇਵਾਂਗੇ ਅਦਾਲਤ ਵਿੱਚ।
ਤੇ ਸਰ, ਜਿਹੜੇ ਪੀਓ ਹੈਗੇ ਇਸ ਮਾਮਲੇ 'ਚ, ਸੋ ਉਹਨਾਂ ਨੂੰ ਫੜਨ ਲਈ ਕਿਸ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਆ? ਕੋਈ ਨੋਟਿਸ ਵੀ ਜਾਰੀ ਕੀਤਾ ਗਿਆ?
ਉਹ ਚੱਲ ਰਹੀ ਹੈ ਜੀ, ਉਹ ਚੱਲ ਰਹੀ ਅਲੱਗ, ਸਾਡੀ ਅਲੱਗ ਕਾਰਵਾਈ ਚੱਲ ਰਹੀ ਹੈ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ। ਵਿਜੀਲੈਂਸ ਬਿਊਰੋ ਦੇ ਐਸਐਸਪੀ ਰਵਿੰਦਰਪਾਲ ਸਿੰਘ ਸੰਧੂ ਨੇ ਦੱਸਿਆ ਕਿ ਜਗਨਦੀਪ ਸਿੰਘ ਢਿੱਲੋਂ ਖੁਰਾਕ ਅਤੇ ਸਿਵਲ ਸਪਲਾਈ ਵਿਭਾਗ 'ਚ ਝੋਨੇ ਦੀ ਢੋਆ ਢੁਆਈ ਦੇ ਟੈਂਡਰਾਂ ਨਾਲ ਸੰਬੰਧਿਤ ਘੁਟਾਲੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਇਸੇ ਸਬੰਧ 'ਚ ਉਕਤ ਮੁਲਜ਼ਮ ਸਮੇਤ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ ਹੋਰ ਮੁਲਜ਼ਮਾਂ ਖਿਲਾਫ ਵਿਜੀਲੈਂਸ ਬਿਊਰੋ ਦੇ ਥਾਣਾ ਲੁਧਿਆਣਾ ਰੇਂਜ ਵਿਖੇ ਆਈਪੀਸੀ ਦੀਆਂ ਧਾਰਾਵਾਂ 409, 467, 420 ਅਤੇ ਹੋਰ ਸਬੰਧਤ ਧਾਰਾਵਾਂ ਤੋਂ ਇਲਾਵਾ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀਆਂ ਧਾਰਾਵਾਂ 7 ਅਤੇ 8 ਤਹਿਤ ਐਫਆਈਆਰ ਨੰਬਰ 11 ਮਿਤੀ 16/8/2022 ਤਹਿਤ ਕੇਸ ਦਰਜ ਕੀਤਾ ਹੈ। ਉਹਨਾਂ ਕਿਹਾ ਕਿ ਢਿੱਲੋਂ ਨੇ ਪਹਿਲਾਂ 18/9/2023 ਨੂੰ ਹਾਈ ਕੋਰਟ ਤੋਂ ਅਗਾਊਂ ਜ਼ਮਾਨਤ ਹਾਸਲ ਕੀਤੀ, ਪਰ ਸੁਪਰੀਮ ਕੋਰਟ ਨੇ 16/7/2024 ਨੂੰ ਉਸ ਦੀ ਜ਼ਮਾਨਤ ਦੇ ਹੁਕਮ ਰੱਦ ਕਰ ਦਿੱਤੇ। ਉਦੋਂ ਤੋਂ ਹੀ ਢਿੱਲੋਂ ਡਿਊਟੀ ਤੋਂ ਗੈਰ ਹਾਜ਼ਰ ਸੀ। ਇਸ ਦੇ ਕਾਰਨ ਵਿਭਾਗ ਵੱਲੋਂ ਉਸ ਨੂੰ ਨੌਕਰੀ ਤੋਂ ਮੁਅੱਤਲ ਵੀ ਕੀਤਾ ਗਿਆ ਸੀ।
ਸਰ, ਇੱਕ ਗ੍ਰਿਫਤਾਰੀ ਹੋਰ ਹੋਈ ਹੈਗੀ ਹੈ ਘੁਟਾਲੇ ਮਾਮਲੇ ਦੇ ਵਿੱਚ। ਸੋ ਸਰ, ਕਿਸ ਦੀ ਗ੍ਰਿਫਤਾਰੀ ਹੋਈ ਹੈ ਤੇ ਕੀ ਕੁਝ ਕਾਰਵਾਈ ਹੈ, ਉਹਦੇ ਬਾਰੇ ਥੋੜ੍ਹਾ।
ਦੇਖੋ, food and civil supply the tender scam ਹੈਗਾ, ਇਹਦੇ ਵਿੱਚ ਟੋਟਲ 16 ਦੋਸ਼ੀ ਸੀਗੇ ਔਰ ਇੱਕ ਦੋਸ਼ੀ ਸਾਡਾ ਪੀਓ ਬਣ ਚੁੱਕਾ ਆਰ ਕੇ ਸਿੰਗਲਾ ਔਰ ਜਗਨਦੀਪ ਸਿੰਘ ਢਿੱਲੋਂ ਜਿਹੜਾ ਡੀਐਮ ਸੀਗਾ ਇਹ ਪਨਸਪ ਦੇ, ਇਹਨਾਂ ਦੀ ਬੇਲ ਸੈਸ਼ਨ ਇੱਥੋਂ ਰਿਜੈਕਟ ਹੋ ਗਈ ਸੀ। ਬਾਅਦ ਚੋਂ ਮਾਨਯੋਗ ਹਾਈ ਕੋਰਟ ਤੋਂ ਇਹਨਾਂ ਦੀ ਐਂਟੀਸਪੇਟਰੀ ਬੇਲ ਹੋ ਗਈ ਸੀਗੀ ਔਰ ਉਹ ਬੇਲ ਨੂੰ ਫਿਰ ਮਾਨਯੋਗ ਸੁਪਰੀਮ ਕੋਰਟ ਨੇ ਰਿਜੈਕਟ ਕਰਤਾ ਸੀਗਾ। 16/7/24 ਨੂੰ ਬੇਲ ਰਿਜੈਕਟ ਹੋਈ ਸੀ। ਉਸ ਤੋਂ ਬਾਅਦ ਗ੍ਰਿਫਤਾਰੀ ਦੀ ਕੋਸ਼ਿਸ਼ ਜਾਰੀ ਸੀ ਲਗਾਤਾਰ ਔਰ ਅੱਜ ਇਹਨਾਂ ਨੇ ਫਿਰ ਸਰੈਂਡਰ ਕੀਤਾ ਹੈਗਾ ਕੋਰਟ ਵਿੱਚ ਔਰ ਇਹਨਾਂ ਨੂੰ ਫਿਰ ਅਸੀਂ ਉੱਥੇ ਫਾਰਮਲੀ ਅਰੈਸਟ ਕਰ ਲਿਆ ਹੈਗਾ। ਅਰੈਸਟ ਕਰਨ ਤੋਂ ਬਾਅਦ ਇਹਦਾ ਕੋਰਟ ਨੇ ਇਹਨੂੰ ਫਿਰ ਜੁਡੀਸ਼ੀਅਲ ਭੇਜਤਾ ਹੈਗਾ। ਬਾਕੀ ਫਰਦਰ ਤਫਤੀਸ਼ ਕੰਪਲੀਟ ਕਰਕੇ ਜਲਦੀ ਚਲਾਨ ਅਦਾਲਤ ਵਿੱਚ ਦਿੱਤਾ ਜਾਵੇਗਾ।
ਸਰ, ਇਸ ਮਾਮਲੇ 'ਚ ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਹੁਣ ਤੱਕ ਕੀ ਕੁਝ ਖੁਲਾਸੇ ਹੋਏ ਨੇ, ਉਹਦੇ ਬਾਰੇ ਥੋੜ੍ਹਾ।
ਦੇਖੋ, ਤੁਹਾਨੂੰ ਪਹਿਲਾਂ ਦੱਸ ਚੁੱਕਾ, ਟੋਟਲ 16 ਦੋਸ਼ੀ ਨੇ। 14 ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀ, ਇੱਕ 15 ਹੋ ਗਏ ਨੇ। ਇੱਕ ਦੋਸ਼ੀ ਜਿਹੜੇ ਪੀਓ ਹੈ। ਬਾਕੀ ਫੂਡ ਸਕੈਮ ਜਿਹੜਾ ਹੈਗਾ ਤੁਹਾਡੇ ਧਿਆਨ 'ਚ ਹੀ ਹੈ। ਇਹਦੇ ਵਿੱਚ ਸਾਰਾ ਕੁਛ ਹੀ ਜੋ ਵੀ ਸਾਨੂੰ ਐਵੀਡੈਂਸ ਚਾਹੀਦੀ ਸੀ, ਉਹ ਮਿਲ ਗਈ ਹੈ। ਬਾਕੀ ਤਫਤੀਸ਼ ਕਰਕੇ ਜਲਦੀ ਚਲਾਨ ਦੇ।
ਸਰ, ਜਿਨ੍ਹਾਂ ਦੀ ਅੱਜ ਸਰੈਂਡਰ ਪਾਈ ਗਈ ਹੈ, ਜਿਨ੍ਹਾਂ ਨੇ ਕੀਤਾ ਹੈ, ਸੋ ਉਹ ਉਹਨਾਂ ਤੇ ਕੀ ਇਲਜ਼ਾਮ ਸੀਗੇ, ਕਿਸ ਮਾਮਲੇ 'ਚ ਲੋੜੀਂਦਾ ਸੀਗੇ, ਉਹਦੇ ਬਾਰੇ?
ਇਹ ਡਿਸਟ੍ਰਿਕਟ ਟੈਂਡਰ ਕਮੇਟੀ ਦੇ ਮੈਂਬਰ ਸੀਗੇ। ਉਹ ਗੱਡੀਆਂ ਵਗੈਰਾ ਦੀ ਵੈਰੀਫਿਕੇਸ਼ਨ ਉਹ ਵੀ ਥੋਰੋਲੀ ਨਹੀਂ ਕੀਤੀ। ਨੰਬਰ ਸਕੂਟਰਾਂ ਕਾਰਾਂ ਤੇ ਸੀਗੇ। ਬਾਕੀ ਹੋਰ ਵੀ ਆਬਜੈਕਸ਼ਨ ਸੀਗੇ, ਉਹ ਸਾਰੀ ਅਸੀਂ ਹੁਣ ਇਹਨਾਂ ਦੀ ਅਰੈਸਟ ਪਾ ਲਈ ਹੈ। ਬਾਕੀ ਚਲਾਨ ਅਸੀਂ ਅਦਾਲਤ ਵਿੱਚ ਦੇਵਾਂਗੇ ਅਦਾਲਤ ਵਿੱਚ।
ਤੇ ਸਰ, ਜਿਹੜੇ ਪੀਓ ਹੈਗੇ ਇਸ ਮਾਮਲੇ 'ਚ, ਸੋ ਉਹਨਾਂ ਨੂੰ ਫੜਨ ਲਈ ਕਿਸ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਆ? ਕੋਈ ਨੋਟਿਸ ਵੀ ਜਾਰੀ ਕੀਤਾ ਗਿਆ?
ਉਹ ਚੱਲ ਰਹੀ ਹੈ ਜੀ, ਉਹ ਚੱਲ ਰਹੀ ਅਲੱਗ, ਸਾਡੀ ਅਲੱਗ ਕਾਰਵਾਈ ਚੱਲ ਰਹੀ ਹੈ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।